ਸਤਿ ਸ੍ਰੀ ਅਕਾਲ ਵੀ ਦੋਸਤੋ, ਆਹ ਸਾਡੇ ਬਾਬੇ ਬੂਸ਼ਹਿਰ ਵਾਲੇ ਗੁਰਬਚਨ ਸਿੰਘ ਚਹਿਲ ਦਾ ਘਰ ਆ ਤੇ ਅੱਜ ਸਬੱਬ ਬਣਿਆ ਸਾਨੂੰ ਇੱਥੇ ਆਉਣ ਦਾ, ਦਰਸ਼ਨ ਮੇਲੇ ਕਰਨ ਦਾ। ਬੜੀ ਰੀਝ ਸੀ ਸਾਡੀ। ਬੇਬੇ ਦੇ ਤੁਹਾਨੂੰ ਦਰਸ਼ਨ ਮੇਲੇ ਕਰਾਉਣੇ ਆ।
ਦਿਖਾਵਾਂਗੇ ਉੱਥੇ। ਤੇ ਨਹੀਂ ਆ।
ਜਾਂਦੇ ਵੇਖ ਲਾਂਗੇ।
ਜੈ ਸਿੰਘ ਦੇ ਮੁੰਡੇ ਦਾ ਘਰ ਨਹੀਂ ਇੱਥੇ?
ਨਹੀਂ, ਨਹੀਂ, ਉੱਥੇ ਖੇਤ ਕੋਠੀ ਪਾਈ।
ਉਹ ਸਾਹਮਣਾ ਚੁਬਾਰਾ ਜੋ ਤੁਸੀਂ ਦੇਖ ਰਹੇ ਹੋ, ਇਹ ਸਾਡੇ ਬਾਪੂ ਜੀ ਗੁਰਬਚਨ ਸਿੰਘ ਚਹਿਲ, ਜੋ ਮੇਰੇ ਦਾਦੇ ਦੇ ਸਕੇ ਤਾਏ ਦੇ ਪੁੱਤ ਸੀ, ਬਾਪੂ ਕਰਤਾਰ ਸਿੰਘ ਦੇ ਪੁੱਤਰ, ਬਾਪੂ ਗੁਰਬਚਨ ਸਿੰਘ, ਬਾਪੂ ਬਲਵੰਤ ਸਿੰਘ, ਬਾਪੂ ਮੁਖਤਿਆਰ ਸਿੰਘ। ਤੈਨੂੰ ਬੇਬੇ ਸੁਪਨੇ ਰੂਪੀ ਯਾਦ ਆਉਂਦਾ ਹੋਊਗਾ?
ਆਉਂਦੇ ਯਾਦ ਤਾਂ।
ਹੈਂ?
ਅੰਗ ਖੜ ਗਏ, ਯਾਦ ਤਾਂ ਆਉਂਦੇ ਆ।
ਉੱਥੇ ਫਿਰ ਤੁਸੀਂ ਗੁਲਾਬੜੀ ਜਦੋਂ ਰਹਿੰਦੇ ਸੀਗੇ, ਹਾਂ, ਤੇ ਉਦੋਂ ਫਿਰ ਉੱਥੇ ਸ਼ਹਿਰ ਸ਼ੁਹਰ ਕਿਹੜਾ ਹੈਗਾ ਸੀ ਨੇੜੇ?
ਸ਼ਹਿਰ ਡੂੰਘਾ। ਸ਼ਹਿਰ ਦਾ ਨਾਂ ਡੂੰਘਾ ਸੀ।
ਡੂੰਘਾ ਸੀਗਾ? ਹਾਂ। ਅੱਛਾ, ਤੇ ਉੱਥੇ ਆਪਣੇ ਪਿੰਡ ਦਾ ਨਾਂ ਗੁਲਾਬੜੀ ਸੀਗਾ?
ਹਾਂ, ਪਿੰਡ ਦਾ ਨਾਂ ਗੁਲਾਬੜੀ ਸੀ।
ਤੇ ਉੱਥੇ ਆਪਣਾ ਖੇਤ 'ਚ ਹੀ ਰਹਿੰਦੇ ਸੀਗੇ, ਪਿੰਡ
ਨਾ, ਪਿੰਡ 'ਚ ਰਹਿੰਦੇ ਸੀ।
ਅੱਛਾ, ਪਿੰਡ 'ਚ ਰਹਿੰਦੇ।
ਖੇਤ ਨਹੀਂ ਰਹਿੰਦੇ ਸੀ, ਪਿੰਡ 'ਚ ਰਹਿੰਦੇ ਸੀ।
ਅੱਛਾ, ਤੇ ਬੇਬੇ ਜਦੋਂ ਹੱਲਾ ਗੁੱਲਾ ਹੋਇਆ, ਉਦੋਂ ਕਿੰਨੇ ਦਿਨ ਪਹਿਲਾਂ ਆ ਗਏ ਸੀ ਇੱਥੇ ਵੱਡਾ ਟੁੱਕੀ ਤੋਂ?
ਅੱਛਾ, ਮੇਰੀ ਸੁਣ ਗੱਲ।
ਹਾਂ।
ਮੈਂ ਲਾਉਣੀ ਰੋਟੀਆਂ।
ਹਾਂ।
ਤੰਦੂਰ ਦੇ।
ਠੀਕ ਹੈ।
ਮੇਰੀ ਮਾਸੀ ਦਾ ਪੁੱਤ ਆਇਆ।
ਅੱਛਾ।
ਮੇਰੀ ਮਾਸੀ ਦਾ ਪੁੱਤ ਆਇਆ ਤੇ ਉਹ ਸਾਥੋਂ ਵੀ ਗਾਂਹ ਸੀ।
ਅੱਛਾ।
ਮੈਨੂੰ ਆਂਹਦਾ ਕਿ ਭੈਣੇ।
ਹਾਂ।
ਮੈਂ ਕਿਹਾ, ਹਾਂ ਵੀਰੇ। ਮਰਨਾ ਹੈ ਕਿ?
ਹਾਂ।
ਮੈਨੂੰ ਆਹੀ ਆਵਾਜ਼ ਕੱਢੀ ਉਹਨੇ।
ਹਾਂ।
ਮਰਨਾ ਹੈ ਕਿ? ਮੈਂ ਕਿਹਾ, ਕਿਉਂ, ਮਰ ਕਾਹਤੋਂ ਜਾਵਾਂਗੇ ਖਾਂਦੇ ਪੀਂਦੇ?
ਹਾਂ।
ਚੰਗਾ ਬੈਠੀ ਰਹੀ ਇਹ। ਆਹ ਆਉਂਦੇ ਮਗਰਾਂ ਤੇ ਤੁਹਾਡੇ ਟੋਟੇ ਕਰ ਜਾਣਗੇ। ਅਸੀਂ ਤਾਂ ਫਿਰ ਜਦੋਂ ਮੁੰਡੇ ਨੇ ਆ ਕੇ ਸਾਨੂੰ ਠਾ ਲਿਆ ਤੇ ਤਾਂ ਚੱਲ ਪਏ ਤੇ ਰਾਹ ਤੇ ਸੰਗਲ। ਚਲੋ ਵੀ ਤੁਸੀਂ ਖੁੱਡੀਆਂ ਚਰੋ। ਤੇ ਅਸੀਂ ਤੁਰ ਪਏ ਬੀਕਾਨੇਰ ਨੂੰ। ਉੱਥੇ ਸੀਗੀ ਮੇਰੀ ਭਾਣਜੀ।
ਅੱਛਾ।
ਤੇ ਉਹਦੇ ਕੋਲੇ ਜਾ ਵੜੇ।
ਰਾਤ ਨੂੰ?
ਦਿਨੇ ਜਾ ਵੜੇ।
ਅੱਛਾ।
ਉਹਦੇ ਕੋਲੇ ਜਾ ਵੜੇ, ਫਿਰ ਉਹਦੇ ਕੋਲੇ 15 ਦਿਨ ਕੱਟੇ ਤੇ ਫਿਰ ਉੱਥੋਂ ਫੇਰ ਹੱਲੇ।
ਅੱਛਾ।
ਹਾਂ।
ਉਦੋਂ ਫਿਰ ਜੋ ਪੂਰੀ ਵੱਡਾ ਟੁੱਕੀ ਚੱਲਦੀ ਸੀ, ਉਦੋਂ ਹੀ ਨਿਕਲੇ ਫਿਰ ਤੁਸੀਂ?
ਹਾਂ। ਇੱਥੋਂ 5 ਦਿਨ ਮੁੜਦੇ ਰਹੇ ਅਬੋਹਰੋਂ।
ਅੱਛਾ, ਅਬੋਹਰ ਮੁੜ ਜਾਂਦੇ ਸੀ,
ਹਾਂ, ਉਹਨਾਂ ਨੇ ਆਖਣਾ ਅਸੀਂ ਇੱਥੇ ਮੁਸਲਮਾਨ ਟਪਾਉਣੇ ਆ, ਅਜੇ ਨਹੀਂ ਤੁਹਾਨੂੰ ਟਪਾਉਣਾ, ਅਜੇ ਨਹੀਂ ਤੁਹਾਨੂੰ ਟਪਾਉਣਾ ਹੈਗਾ। ਸਾਨੂੰ 5 ਦਿਨ ਮੋੜਿਆ ਇੱਥੋਂ ਅਬੋਹਰੋਂ।
ਅੱਛਾ।
ਤੇ ਕਿੱਕਰ ਖੇੜੇ ਜਾ ਕੇ ਗੁਰਦੁਆਰੇ 'ਚ ਰਹਿੰਦੇ ਅਸੀਂ।
ਹਾਏ ਹਾਏ।
ਵਕਤ ਮੈਂ ਬਹੁਤ ਵੇਖੇ ਸੀ ਬਾਈ, ਮੇਰੇ ਜਿੰਨੇ ਵਕਤ ਵੇਖੇ ਨਹੀਂ ਹੋਣੇ।
ਨਹੀਂ ਵੇਖੇ ਬੇਬੇ, ਸਹੀ ਗੱਲ ਆ।
ਹਾਂ, ਇਹ ਜਿੰਨੇ ਵਕਤ ਕਿਸੇ ਵੇਖੇ ਨਹੀਂ ਹੋਣੇ।
ਫਿਰ ਉਦੋਂ ਬਾਅਦ ਤੁਸੀਂ ਇੱਥੇ ਆਏ ਸੀਗੇ, ਆਪਾਂ ਲੱਕੜ ਵਾਲੇ?
ਲੱਕੜ ਵਾਲੀ ਤਾਂ ਕੋਈ ਮਹੀਨਾ 2 ਮਹੀਨੇ ਮਗਰੋਂ ਲਾਸਟ ਚ ਆਏ ਸਨ।
ਅੱਛਾ।
ਉਹ ਫਿਰ ਸਾਨੂੰ ਜਾ ਕੇ ਆਏ ਸੀ ਲੱਕੜ ਵਾਲੀ ਵਾਲੇ।
ਠੀਕ ਹੈ।
ਉਹ ਮੇਰੇ ਭਣੋਈਆ ਗਿਆ ਉੱਥੇ। ਪਟਿਆ ਪਟਿਆ ਪਿੰਡ ਸੀਗਾ। ਤੇ ਫਿਰ ਸਾਨੂੰ ਉੱਥੋਂ ਜਾ ਕੇ ਲਿਆਇਆ ਸੀਗਾ। ਅੱਛਾ। ਫਿਰ ਲੱਕੜ ਵਾਲੀ ਲਾਏ ਸੀ 2-3 ਸਾਲ।
ਉਦੋਂ ਬਾਅਦ ਫਿਰ ਇੱਥੇ ਆਏ ਹੈ?
ਉਦੋਂ ਬਾਅਦ ਫਿਰ ਇੱਥੇ ਆਏ।
ਚਲੋ।